ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083, 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਖੇਡਾਂ ਵਤਨ ਪੰਜਾਬ ਦੀਆਂ 2025 ਸੀਜ਼ਨ 4 ਸ਼ੁਰੂ ਹੋਣ ਜਾ ਰਿਹਾ ਹੈ। ਮਸ਼ਾਲ ਮਾਰਚ ਕੱਢਿਆ ਜਾ ਰਿਹਾ ਤੇ ਇਸ ਵੇਲੇ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਹੈਗੀ ਆ, ਮਸ਼ਾਲ ਦਾ ਸਵਾਗਤ ਕਰਨ ਵਾਸਤੇ ਮੌਜੂਦ ਹੈ circuit house ਤੇ। ਬਿਲਕੁਲ ਸਾਹਮਣੇ ਮਸ਼ਾਲ ਜਿਹੜੀ ਹੈਗੀ ਆ, ਉਹ ਆ ਰਹੀ ਹੈ। ਸੰਗਰੂਰ ਤੋਂ ਚੱਲ ਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹੁੰਦੀ ਹੋਈ ਇਹ ਮਸ਼ਾਲ Jalandhar ਪਹੁੰਚੀ ਹੈ ਔਰ ਇਦਾਂ ਹੀ ਚੱਲ ਕੇ ਇਹ hoshiarpur ਪਹੁੰਚੇਗੀ ਤੇ ਜਿੱਥੇ ਇਸ ਦਾ ਸਵਾਗਤ ਕੀਤਾ ਜਾਣਾ ਹੈ ਤੇ 3 ਤਰੀਕ ਨੂੰ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 4 ਦਾ ਜਿਹੜਾ ਆਗਾਜ਼ ਹੈਗਾ, ਉਹ ਹੋਣਾ ਹੈ। ਤੇ ਮਸ਼ਾਲ ਦਾ ਸਵਾਗਤ ਜਿਹੜਾ ਹੈਗਾ, ਨਿੱਘਾ ਸਵਾਗਤ ਜਿਹੜਾ ਹੈਗਾ, ਉਹ Jalandhar ਦੇ ਵਿੱਚ ਕੀਤਾ ਜਾ ਰਿਹਾ। ਸੰਗਰੂਰ ਤੋਂ ਚੱਲ ਕੇ ਇਹ ਮਸ਼ਾਲ Jalandhar ਪਹੁੰਚੀ ਹੈ ਤੇ ਜਿੱਥੇ ਇਸ ਦਾ ਸਵਾਗਤ ਜਿਹੜਾ ਹੈਗਾ, ਉਹ ਕੀਤਾ ਜਾ ਰਿਹਾ ਹੈ। ਏਡੀਸੀ ਜਸਵੀਰ ਸਿੰਘ, ਰਜਿੰਦਰ ਕੌਰ ਖਿਆੜਾ, ਮੰਗਲ ਬਾਸੀ, ਸਾਰੇ ਲੋਕ ਇੱਥੇ ਪਹੁੰਚੇ ਨੇ। ਨਿੱਘਾ ਸਵਾਗਤ ਜਿਹੜਾ ਹੈਗਾ ਮਸ਼ਾਲ ਮਾਰਚ ਦਾ, ਉਹ ਕੀਤਾ ਜਾ ਰਿਹਾ ਤੇ ਤਸਵੀਰਾਂ ਅਸੀਂ ਨਾਲ ਦੀ ਨਾਲ ਦਿਖਾਵਾਂਗੇ, ਨਾਲ ਦੀ ਨਾਲ ਗੱਲਬਾਤ ਕਰਾਂਗੇ। ਤੇ ਇਸ ਵੇਲੇ ਮਸ਼ਾਲ ਮਾਰਚ ਰਿਸੀਵ ਕੀਤੀ ਗਈ ਹੈ ਰਾਜਵਿੰਦਰ ਕੌਰ ਥਿਆੜਾ ਵੱਲੋਂ, ਚੇਅਰਮੈਨ, ਮਾਫ ਕਰਨਾ, Jalandhar ਕੈਂਟ ਹਲਕਾ ਇੰਚਾਰਜ ਰਾਜਵਿੰਦਰ ਕੌਰ ਥਿਆੜਾ, ਤੇ ਇਹ ਮਸ਼ਾਲ ਦਾ ਸਵਾਗਤ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ, ਫੁੱਲਾਂ ਨਾਲ ਸਵਾਗਤ ਕੀਤਾ ਜਾ ਰਿਹਾ। ਤਾਂ ਲਗਾਤਾਰ ਇਹ ਮਸ਼ਾਲ ਸੰਗਰੂਰ ਤੋਂ ਚੱਲ ਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹੁੰਦੀ ਹੋਈ Jalandhar ਪਹੁੰਚੀ ਹੈ ਔਰ ਇਸੇ ਤਰ੍ਹਾਂ ਹੀ ਇਹ ਚੱਲ ਕੇ hoshiarpur ਪੁੱਜੇਗੀ। hoshiarpur ਦੇ ਵਿੱਚ ਜਿੱਥੇ 3 ਤਰੀਕ ਨੂੰ ਖੇਡਾਂ ਦਾ 2025 ਖੇਡਾਂ ਵਤਨ ਪੰਜਾਬ ਦੀਆਂ
ਇਹ ਸਾਰੇ ਹੀ ਉਹ ਸਰਦਾਰ ਊਧਮ ਸਿੰਘ ਦੇ ਜ਼ਿਲ੍ਹੇ ਤੋਂ ਚੱਲੀ ਹੋਈ ਟਾਰਚ ਅੱਜ ਸਰਦਾਰ ਭਗਤ ਸਿੰਘ ਦੇ ਜ਼ਿਲ੍ਹੇ ਦੇ ਵਿੱਚ ਪਹੁੰਚੀ ਹੈ।
ਆਗਾਜ਼ ਜਿਹੜਾ ਹੈਗਾ ਕੀਤਾ ਜਾਣਾ।
ਬਹੁਤ ਬਹੁਤ ਸਵਾਗਤ ਕਰਦੇ ਹਾਂ।
ਮੈਮ, ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ Jalandhar ਤੋਂ ਹੀ ਸ਼ੁਰੂਆਤ ਕੀਤੀ ਸੀ ਤੇ ਅੱਜ ਮਸ਼ਾਲ ਨੂੰ ਤੁਹਾਡੇ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਜਾ ਰਿਹਾ?
ਅੱਜ ਜੋ ਸਾਡੇ ਸ਼ਹੀਦ ਊਧਮ ਸਿੰਘ ਜੀ ਦੀ ਧਰਤੀ ਤੋਂ ਜੋ ਅੱਜ ਇੱਥੇ ਮਸ਼ਾਲ ਪਹੁੰਚੀ ਸੀ, ਸਾਰਿਆਂ ਨੇ, ਸਾਡੇ ਏਡੀਸੀ ਸਾਹਿਬ ਜਸਵੀਰ ਸਿੰਘ ਜੀ ਖੜੇ ਨੇ, ਡੀਐਸਓ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਸਾਰਿਆਂ ਨੇ ਮਿਸਾਲ ਦਾ ਜਿੱਥੇ ਜੀ ਆਇਆਂ ਕੀਤਾ, ਉੱਥੇ ਅੱਜ ਇਹਨਾਂ ਨੇ ਹੁਣ ਮੋਗਾ ਨੂੰ ਰਵਾਨਾ ਕੀਤੀ ਆ ਇਹ ਮਿਸਾਲ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਆ, ਉਹ ਜਿਹੜਾ ਸ਼ਹੀਦਾਂ ਦਾ ਸੁਪਨਾ ਸੀ, ਜਿਹੜਾ ਕਿ ਅਧੂਰਾ ਰਹਿ ਗਿਆ ਸੀਗਾ, ਉਹ ਪੂਰਾ ਕਰਨ ਲਈ ਪਰਮਾਤਮਾ ਨੇ ਉਹਨਾਂ ਦੀ ਡਿਊਟੀ ਲਾਈ ਆ। ਸੋ ਉਹ ਆਪਣਾ ਸੁਪਨਾ ਜਿਹੜਾ ਉਹ ਪੂਰਾ ਕਰ ਰਹੇ ਆ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ ਜਦੋਂ ਸ਼ੁਰੂਆਤ ਕੀਤੀ ਤੇ Jalandhar ਤੋਂ ਕੀਤੀ ਸੀ, ਜਿਹਦੇ ਵਿੱਚ ਬਹੁਤ ਬੱਚਿਆਂ ਨੇ ਜਿਹੜਾ ਪਾਰਟੀਸਪੇਟ ਕੀਤਾ ਤੇ ਬਹੁਤ ਵਧੀਆ ਉਹਦਾ ਰਿਜ਼ਲਟ ਰਿਹਾ। ਜਿੱਥੇ ਬੱਚੇ ਪੰਜਾਬ ਲਈ ਖੇਡੇ, ਉੱਥੇ ਬੱਚੇ ਨੈਸ਼ਨਲ ਖੇਡ ਕੇ ਆਏ ਆ। ਬੱਚਿਆਂ ਦਾ ਹੌਸਲਾ ਵਧਿਆ ਤੇ ਉਹ ਸਾਡੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਅੱਛਾ ਉਪਰਾਲਾ ਸੀ।
ਧੰਨਵਾਦ ਗੱਲਬਾਤ ਕਰਨ ਲਈ। ਸੋ ਅੱਜ ਰਵਾਨਾ ਕੀਤਾ ਗਿਆ, ਹਰੀ ਝੰਡੀ ਦੇ ਕੇ ਰਵਾਨਾ ਕਰ ਦਿੱਤਾ ਗਿਆ ਮਸ਼ਾਲ ਨੂੰ ਤੇ ਹੁਣ ਅਗਲੇ ਪੜਾਅ ਤੇ ਮੁੜ ਦੁਬਾਰਾ ਇਸ ਦਾ ਸਵਾਗਤ ਕੀਤਾ ਜਾਏਗਾ ਤੇ 3 ਅਗਸਤ ਨੂੰ, 3, ਮਾਫ ਕਰਨਾ, 3 ਸਤੰਬਰ ਨੂੰ hoshiarpur ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 4 ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿੱਥੇ 25 ਤੋਂ ਵੱਧ ਖੇਡਾਂ ਖੇਡੀਆਂ ਜਾਣੀਆਂ ਨੇ ਤੇ ਵੱਖ-ਵੱਖ ਜੇਤੂਆਂ ਨੂੰ ਇਨਾਮੀ ਰਾਸ਼ੀ ਵੀ ਵੰਡੀ ਜਾਣੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainik savera ਟੀਵੀ, Jalandhar. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਖੇਡਾਂ ਵਤਨ ਪੰਜਾਬ ਦੀਆਂ 2025 ਸੀਜ਼ਨ 4 ਸ਼ੁਰੂ ਹੋਣ ਜਾ ਰਿਹਾ ਹੈ, ਮਸ਼ਾਲ ਮਾਰਚ ਕੱਢਿਆ ਜਾ ਰਿਹਾ ਤੇ ਇਸ ਵੇਲੇ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਹੈਗੀ ਆ ਮਸ਼ਾਲ ਦਾ ਸਵਾਗਤ ਕਰਨ ਵਾਸਤੇ ਮੌਜੂਦ ਹੈ circuit house ਤੇ ਬਿਲਕੁਲ ਸਾਹਮਣੇ ਮਸ਼ਾਲ ਜਿਹੜੀ ਹੈਗੀ ਆ ਉਹ ਆ ਰਹੀ ਹੈ। ਸੰਗਰੂਰ ਤੋਂ ਚੱਲ ਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹੁੰਦੀ ਹੋਈ ਇਹ ਮਸ਼ਾਲ Jalandhar ਪਹੁੰਚੀ ਹੈ ਔਰ ਇਦਾਂ ਹੀ ਚੱਲ ਕੇ ਇਹ hoshiarpur ਪਹੁੰਚੇਗੀ ਤੇ ਜਿੱਥੇ ਇਸ ਦਾ ਸਵਾਗਤ ਕੀਤਾ ਜਾਣਾ ਹੈ ਤੇ 3 ਤਰੀਕ ਨੂੰ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 4 ਦਾ ਜਿਹੜਾ ਆਗਾਜ਼ ਹੈਗਾ ਉਹ ਹੋਣਾ ਹੈ। ਤੇ ਮਸ਼ਾਲ ਦਾ ਸਵਾਗਤ ਜਿਹੜਾ ਹੈਗਾ, ਨਿੱਘਾ ਸਵਾਗਤ ਜਿਹੜਾ ਹੈਗਾ ਉਹ Jalandhar ਦੇ ਵਿੱਚ ਕੀਤਾ ਜਾ ਰਿਹਾ। ਸੰਗਰੂਰ ਤੋਂ ਚੱਲ ਕੇ ਇਹ ਮਸ਼ਾਲ Jalandhar ਪਹੁੰਚੀ ਹੈ ਤੇ ਜਿੱਥੇ ਇਸ ਦਾ ਸਵਾਗਤ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਏਡੀਸੀ ਜਸਵੀਰ ਸਿੰਘ, ਰਜਿੰਦਰ ਕੌਰ ਥਿਆੜਾ, ਮੰਗਲ ਬਾਸੀ, ਸਾਰੇ ਲੋਕ ਇੱਥੇ ਪਹੁੰਚੇ ਨੇ। ਨਿੱਘਾ ਸਵਾਗਤ ਜਿਹੜਾ ਹੈਗਾ ਮਸ਼ਾਲ ਮਾਰਚ ਦਾ ਉਹ ਕੀਤਾ ਜਾ ਰਿਹਾ। ਤੇ ਤਸਵੀਰਾਂ ਅਸੀਂ ਨਾਲ ਦੀ ਨਾਲ ਦਿਖਾਵਾਂਗੇ, ਨਾਲ ਦੀ ਨਾਲ ਗੱਲਬਾਤ ਕਰਾਂਗੇ। ਤੇ ਇਸ ਵੇਲੇ ਮਸ਼ਾਲ ਮਾਰਚ ਰਿਸੀਵ ਕੀਤੀ ਗਈ ਹੈ ਰਾਜਵਿੰਦਰ ਕੌਰ ਥਿਆੜਾ ਵੱਲੋਂ, ਚੇਅਰਮੈਨ, ਮਾਫ ਕਰਨਾ, Jalandhar ਕੈਂਟ ਹਲਕਾ ਇੰਚਾਰਜ ਰਾਜਵਿੰਦਰ ਕੌਰ ਥਿਆੜਾ, ਤੇ ਇਹ ਮਸ਼ਾਲ ਦਾ ਸਵਾਗਤ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ, ਫੁੱਲਾਂ ਨਾਲ ਸਵਾਗਤ ਕੀਤਾ ਜਾ ਰਿਹਾ।
ਰਾਜਿੰਦਰ ਕੌਰ ਜੀ ਥਿਆੜਾ, ਡੀਐਸਓ ਸਾਹਿਬ,
ਤਾਂ ਲਗਾਤਾਰ ਇਹ ਮਸ਼ਾਲ ਸੰਗਰੂਰ ਤੋਂ ਚੱਲ ਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹੁੰਦੀ ਹੋਈ Jalandhar ਪਹੁੰਚੀ ਹੈ ਔਰ ਇਸੇ ਤਰ੍ਹਾਂ ਹੀ ਇਹ ਚੱਲ ਕੇ hoshiarpur ਪੁੱਜੇਗੀ।
ਏਡੀਸੀ ਸਾਹਿਬ ਜਸਵੀਰ ਸਿੰਘ ਜੀ, ਅਸਿਸਟੈਂਟ ਕਮਿਸ਼ਨਰ ਸਾਹਿਬ ਰੋਹਿਤ ਜੀ,
hoshiarpur ਦੇ ਵਿੱਚ ਜਿੱਥੇ 3 ਤਰੀਕ ਨੂੰ ਖੇਡਾਂ ਦਾ 2025 ਖੇਡਾਂ ਵਤਨ ਪੰਜਾਬ ਦੀਆਂ ਖੇਡਾਂ ਦਾ ਆਗਾਜ਼ ਜਿਹੜਾ ਹੈਗਾ ਕੀਤਾ ਜਾਣਾ।
ਮੰਗਲ ਵਾਸੀ ਜੀ, ਇਹ ਸਾਰੇ ਹੀ ਬੜੇ ਮਾਣ ਤੇ ਸਤਿਕਾਰ ਦੇ ਨਾਲ ਉਹ ਸਰਦਾਰ ਊਧਮ ਸਿੰਘ ਦੇ ਜ਼ਿਲ੍ਹੇ ਤੋਂ ਚੱਲੀ ਹੋਈ ਟਾਰਚ ਅੱਜ ਸਰਦਾਰ ਭਗਤ ਸਿੰਘ ਦੇ ਜ਼ਿਲ੍ਹੇ ਦੇ ਵਿੱਚ ਪਹੁੰਚੀ ਹੈ। ਬਹੁਤ ਬਹੁਤ ਸਵਾਗਤ ਕਰਦੇ ਹਾਂ।
ਮੈਮ, ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ Jalandhar ਤੋਂ ਹੀ ਸ਼ੁਰੂਆਤ ਕੀਤੀ ਸੀ ਤੇ ਅੱਜ ਮਸ਼ਾਲ ਨੂੰ ਤੁਹਾਡੇ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਜਾ ਰਿਹਾ?
ਅੱਜ ਜੋ ਸਾਡੇ ਸ਼ਹੀਦ ਊਧਮ ਸਿੰਘ ਜੀ ਦੀ ਧਰਤੀ ਤੋਂ ਜੋ ਅੱਜ ਇੱਥੇ ਮਸ਼ਾਲ ਪਹੁੰਚੀ ਸੀ, ਸਾਰਿਆਂ ਨੇ, ਸਾਡੇ ਏਡੀਸੀ ਸਾਹਿਬ ਜਸਵੀਰ ਸਿੰਘ ਜੀ ਖੜੇ ਨੇ, ਡੀਐਸਓ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਸਾਰਿਆਂ ਨੇ ਮਿਸਾਲ ਦਾ ਜਿੱਥੇ ਜੀ ਆਇਆਂ ਕੀਤਾ, ਉੱਥੇ ਅੱਜ ਇਹਨਾਂ ਨੇ ਹੁਣ ਮੋਗਾ ਨੂੰ ਰਵਾਨਾ ਕੀਤੀ ਆ ਇਹ ਮਿਸਾਲ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਆ, ਉਹ ਜਿਹੜਾ ਸ਼ਹੀਦਾਂ ਦਾ ਸੁਪਨਾ ਸੀ ਜਿਹੜਾ ਕਿ ਅਧੂਰਾ ਰਹਿ ਗਿਆ ਸੀਗਾ, ਉਹ ਪੂਰਾ ਕਰਨ ਲਈ ਪਰਮਾਤਮਾ ਨੇ ਉਹਨਾਂ ਦੀ ਡਿਊਟੀ ਲਾਈ ਆ। ਸੋ ਉਹ ਆਪਣਾ ਸੁਪਨਾ ਜਿਹੜਾ ਉਹ ਪੂਰਾ ਕਰ ਰਹੇ ਆ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ ਜਦੋਂ ਸ਼ੁਰੂਆਤ ਕੀਤੀ ਤੇ Jalandhar ਤੋਂ ਕੀਤੀ ਸੀ, ਜਿਹਦੇ ਵਿੱਚ ਬਹੁਤ ਬੱਚਿਆਂ ਨੇ ਜਿਹੜਾ ਪਾਰਟੀਸਪੇਟ ਕੀਤਾ ਤੇ ਬਹੁਤ ਵਧੀਆ ਉਹਦਾ ਰਿਜ਼ਲਟ ਰਿਹਾ। ਜਿੱਥੇ ਬੱਚੇ ਪੰਜਾਬ ਲਈ ਖੇਡੇ, ਉੱਥੇ ਬੱਚੇ ਨੈਸ਼ਨਲ ਖੇਡ ਕੇ ਆਏ ਆ, ਬੱਚਿਆਂ ਦਾ ਹੌਸਲਾ ਵਧਿਆ ਤੇ ਉਹ ਸਾਡੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਅੱਛਾ ਉਪਰਾਲਾ ਸੀ।
ਧੰਨਵਾਦ, ਗੱਲਬਾਤ ਕਰਨ ਲਈ। ਸੋ ਅੱਜ ਰਵਾਨਾ ਕੀਤਾ ਗਿਆ, ਹਰੀ ਝੰਡੀ ਦੇ ਕੇ ਰਵਾਨਾ ਕਰ ਦਿੱਤਾ ਗਿਆ ਮਸ਼ਾਲ ਨੂੰ ਤੇ ਹੁਣ ਅਗਲੇ ਪੜਾਅ ਤੇ ਮੁੜ ਦੁਬਾਰਾ ਇਸ ਦਾ ਸਵਾਗਤ ਕੀਤਾ ਜਾਏਗਾ ਤੇ 3 ਅਗਸਤ ਨੂੰ, 3, ਮਾਫ ਕਰਨਾ, 3 ਸਤੰਬਰ ਨੂੰ hoshiarpur ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 4 ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿੱਥੇ 25 ਤੋਂ ਵੱਧ ਖੇਡਾਂ ਖੇਡੀਆਂ ਜਾਣੀਆਂ ਨੇ ਤੇ ਵੱਖ-ਵੱਖ ਜੇਤੂਆਂ ਨੂੰ ਇਨਾਮੀ ਰਾਸ਼ੀ ਵੀ ਵੰਡੀ ਜਾਣੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainik savera ਟੀਵੀ, Jalandhar.